ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਣੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਆਪਣਾ ਸ਼੍ਰੋਮਣੀ ਅਕਾਲੀ ਦਲ ਫਤਿਹ, ਜਿਹੜੀ ਇਹਨਾਂ ਦੀ ਪਾਰਟੀ ਸੀ, ਉਹਨੂੰ ਇਹ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ ਰਲੇਵਾਂ ਕੀਤਾ ਹੈ। ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਇਹਨਾਂ ਦਾ ਹੱਕ ਹੈ ਤੇ ਬਣਦਾ ਮਾਣ ਸਤਿਕਾਰ ਹੈ, ਇਹਨਾਂ ਨੂੰ ਪਾਰਟੀ ਦੇ ਵਿੱਚ ਜ਼ਰੂਰ ਮਿਲੂਗਾ। ਇਹਨਾਂ ਨੇ ਸਾਧ ਸੰਗਤ ਜੀ, ਧੰਨਵਾਦ ਵੀ ਮੈਂ ਕਰਦਾ ਇਹਨਾਂ ਦਾ ਕਿ ਵੋਟਾਂ ਵੇਲੇ ਇਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਸੀ, ਖੁੱਲ੍ਹ ਕੇ ਮਦਦ ਕੀਤੀ ਸੀ, ਜਦੋਂ ਕਿ ਇਹਨਾਂ ਨੇ ਆਪਣਾ ਪ੍ਰਚਾਰ ਘੱਟ ਕੀਤਾ ਉੱਧਰ, ਜਿੱਦਾਂ ਹੋਰ ਵੀ ਇਹਨਾਂ ਦੇ ਕੈਂਡੀਡੇਟ ਸੀਗੇ, ਤੇ ਮੇਰੇ ਏਰੀਏ ਦੇ ਵਿੱਚ ਇਹਨਾਂ ਨੇ ਬਹੁਤ ਮੇਰੀ ਮਦਦ ਕੀਤੀ ਹੈ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਇੱਕ ਹੋਰ ਕਹਿਣਾ ਚਾਹੁੰਦਾ ਗੱਲ ਭਈ ਜਿੰਨੇ ਵੀ ਸਾਫ਼ ਕਿਰਦਾਰ ਵਾਲੇ ਸਿਆਸਤਦਾਨ ਕਹਿ ਲਓ ਤੁਸੀਂ, ਸਮਾਜ ਸੇਵੀ ਕਹਿ ਲਓ, ਕੋਈ ਵੀ ਹੈ, ਉਹਨਾਂ ਵਾਸਤੇ ਸਾਡੇ ਪਰ ਕਿਰਦਾਰ ਸਾਫ਼ ਹੋਵੇ, ਉਹਨਾਂ ਵਾਸਤੇ ਉਹਨਾਂ ਵਾਸਤੇ ਸਾਡੀ ਪਾਰਟੀ ਦੇ ਦਰਵਾਜ਼ੇ ਖੁੱਲੇ ਹੈ। ਕੋਈ ਵੀ ਹੋਵੇ, ਕੋਈ ਮਤਲਬ ਇਲਜ਼ਾਮ ਨਾ ਲੱਗਦਾ ਹੋਵੇ ਸੱਚੇ ਸੌਦੇ ਦਾ ਜਾਂ ਮਹਾਰਾਜ ਦੀ ਬੇਅਦਬੀ ਦਾ, ਅਸੀਂ ਉਹੋ ਜਿਹੇ ਸ਼ਖਸ ਨੂੰ ਬਿਲਕੁਲ ਵੀ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ। ਸਾਧ ਸੰਗਤ ਜੀ, ਬਾਕੀ ਅੱਜ ਤੁਹਾਨੂੰ ਪਤਾ ਹੀ ਹੈ ਵੀ ਸੱਤ ਜਣਿਆਂ ਤੇ ਐਨਐਸਏ ਹਟਾ ਦਿੱਤੀ ਹੈ। ਸਿਰਫ ਅੰਮ੍ਰਿਤਪਾਲ, ਬੱਬਲਪ੍ਰੀਤ ਤੇ ਉਹਨਾਂ ਦੇ ਚਾਚਾ ਜੀ ਨੂੰ ਛੱਡ ਕੇ, ਤਿੰਨ ਜਣਿਆਂ ਨੂੰ ਛੱਡ ਕੇ ਬਾਕੀ ਸੱਤਾਂ ਤੇ ਜੋ ਸੁਣਨ ਦੇ ਵਿੱਚ ਆਇਆ ਹੈ ਕਿ ਐਨਐਸਏ ਹਟਾ ਕੇ ਉਹਨਾਂ ਨੂੰ ਪੰਜਾਬ ਲਿਆਇਆ ਜਾਊਗਾ ਤੇ ਜਿਹੜੀ ਫਰਦਰ ਕੇਸਿਸ ਜਿੰਨੇ ਵੀ ਸੀਗੇ ਅਜਨਾਲੇ ਦੇ ਜਾਂ ਹੋਰ ਵੀ ਕੇਸਿਸ ਸੀਗੇ, ਉਹਨਾਂ ਦੇ ਵਿੱਚ ਉਹਨਾਂ ਦੀ ਫਿਰ ਕੇਸਿਸ ਦੀ ਪ੍ਰੋਸੀਡਿੰਗ ਚੱਲੂਗੀ ਅੱਗੇ। ਪਰ ਅੰਮ੍ਰਿਤਪਾਲ ਪੱਪਲਪ੍ਰੀਤ ਤੇ ਉਹਨਾਂ ਦੇ ਚਾਚਾ ਜੀ ਨੂੰ ਡਿਬਰੂਗੜ੍ਹ ਹੀ ਰੱਖਿਆ ਜਾਊਗਾ। ਇਹ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਗੱਲਾਂ ਕਰਕੇ ਹੀ ਜਿਹੜਾ ਸਿੱਖ ਕੌਮ ਨਾਲ ਧੱਕਾ ਹੋ ਰਿਹਾ ਹੈ, ਇਹੀ ਧੱਕਿਆਂ ਕਰਕੇ ਹੀ ਅਸੀਂ ਇਹ ਪਾਰਟੀ ਬਣਾਈ ਹੈ ਕਿ ਜੋ ਵੀ ਸੈਂਟਰ ਦੀ ਸਰਕਾਰ ਜਾਂ ਪੰਜਾਬ ਸਰਕਾਰ ਸਿੱਖ ਕੌਮ ਨਾਲ ਧੱਕਾ ਕਰਦੀ ਹੈ, ਅਸੀਂ ਉਹਦੇ ਖਿਲਾਫ ਜ਼ਰੂਰ ਆਵਾਜ਼ ਉਠਾਵਾਂਗੇ। ਉਹਨਾਂ ਦੇ ਖਿਲਾਫ ਜਿੱਥੇ ਤੱਕ ਵੀ ਹੋ ਸਕਿਆ ਅਸੀਂ ਜ਼ਰੂਰ ਲੜਾਂਗੇ, ਕਿਉਂਕਿ ਸਾਧ ਸੰਗਤ ਜੀ, ਕੋਈ ਐਸੀ ਗੱਲ ਨਹੀਂ ਹੈ। ਵੈਸੇ ਵੀ ਇਹ ਦੋ ਸਾਲ ਤੱਕ ਮੈਕਸਿਮਮ ਹੁੰਦੀ ਹੈ ਐਨਐਸਏ। ਹੁਣ ਪਤਾ ਨਹੀਂ ਕਿਹੜੀ ਗੱਲ ਕਰਕੇ ਇਹ ਅੱਗੇ ਵਧਾਉਣਗੇ। ਬਾਕੀ ਕਿਉਂਕਿ ਉਹਨਾਂ ਤੇ ਬਾਕੀ ਜਿੰਨੇ ਆਪਣੇ ਸਿੰਘ ਹੈ ਨਾਲ ਅੰਦਰ, ਉਹਨਾਂ ਤੇ ਯੂਏਪੀਏ ਵੀ ਲਾਈ ਹੋਈ ਹੈ, ਉਹਦੇ ਕੇਸਿਸ ਦੇ ਵਿੱਚ ਇਹ ਪ੍ਰੋਸੀਡਿੰਗ ਚੱਲੂਗੀ। ਹੁਣ ਪੰਜਾਬ ਦੀਆਂ ਜੇਲ੍ਹਾਂ ਵਿੱਚ ਮੇਰੇ ਖਿਆਲ ਨਾਲ ਉਹ ਸ਼ਾਇਦ ਲਿਆਂਦੇ ਜਾਣਗੇ। ਬਾਕੀ ਸਾਧ ਸੰਗਤ ਜੀ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਪਹੁੰਚ ਕਰੋ, ਆਪਣੇ ਮੈਂਬਰ ਬਣਾਓ, ਪਾਰਟੀ ਨਾਲ ਜੋੜੋ। ਸਾਧ ਸੰਗਤ, ਮੈਂ ਸਮਝਦਾ ਬਈ ਜੋ ਇੱਕ ਇਨਸਾਨ ਨੂੰ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਤਖਤਾਂ ਤੋਂ ਜਥੇਦਾਰ ਲਾਹੇ ਜਾਂਦੇ ਐ ਛੱਬੀ ਛੱਬੀ ਦਿਨਾਂ 'ਚ, ਮਹੀਨੇ 'ਚ, ਸਿਰਫ ਇੱਕ ਇਨਸਾਨ ਲਈ ਹੋ ਰਿਹਾ ਹੈ ਸਾਰਾ ਕੁਝ। ਇਹ ਬਹੁਤ ਬਹੁਤ ਮਾੜੀ ਗੱਲ ਹੈ, ਸਿੱਖ ਕੌਮ ਵਾਸਤੇ ਬਹੁਤ ਮਾੜੀ ਗੱਲ ਹੈ। ਮੈਂ ਕਹਿੰਦਾ ਐਸੇ ਦਿਨ ਸਿੱਖ ਕੌਮ ਤੇ ਕਦੇ ਨਹੀਂ ਆਏ ਕਿ ਕਿਸੇ ਇੱਕ ਜਣੇ ਵਾਸਤੇ ਤਿੰਨ ਤਿੰਨ ਅਕਾਲ ਤਖਤ ਸਾਹਿਬ ਦੇ ਜਥੇਦਾਰ, ਅਨੰਦਪੁਰ ਸਾਹਿਬ ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰਾਂ ਨੂੰ ਲਾਹ ਦਿੱਤਾ ਜਾਵੇ ਸਿਰਫ ਇੱਕ ਇਨਸਾਨ ਨੂੰ ਬਚਾਉਣ ਵਾਸਤੇ। ਜਿਹੜੀ ਸਾਧ ਸੰਗਤ ਜੀ ਇਹ ਗੱਲ ਕਰਦੇ ਐ ਬਈ ਅਸੀਂ ਬੱਤੀ ਲੱਖ ਜਾਂ ਚੌਂਤੀ ਲੱਖ ਭਰਤੀਆਂ ਕੀਤੀਆਂ ਐ, ਉਹਦੇ ਵਿੱਚ ਸਾਧ ਸੰਗਤ ਜੀ ਉਹਨਾਂ ਨੇ ਕਿਹਾ ਸੀ ਬਈ ਤੁਸੀਂ ਆਪਣੇ ਆਧਾਰ ਕਾਰਡ ਦੀ ਕਾਪੀ ਨਾਲ ਲਾਉਣੀ ਹੈ, ਕਿਉਂਕਿ ਸਾਧ ਸੰਗਤ ਦੇ ਵੋਟਾਂ ਦੀਆਂ ਲਿਸਟਾਂ ਕਢਾਉਣੇ ਆ, ਘਰੇ ਬੈਠੇ ਲਿਖੀ ਜਾਂਦੇ ਆ, ਪਰਚੀਆਂ ਭਰੀ ਜਾਂਦੇ ਆ, ਫਿਰ ਲਿਜਾ ਕੇ ਦੇ ਦਿੰਦੇ ਆ। ਪਾਰਦਰਸ਼ਤਾ ਬਿਲਕੁਲ ਵੀ ਨਹੀਂ ਹੈ ਇਹਨਾਂ ਦੀ ਭਰਤੀ ਦੇ ਵਿੱਚ। ਕਿਉਂਕਿ ਸਾਧ ਸੰਗਤ ਸੋਚਣ ਵਾਲੀ ਗੱਲ ਇਹ ਹੈ, ਜਿਨ੍ਹਾਂ ਦੇ ਚਾਰ ਐਮਸੀ ਨਹੀਂ ਜਿੱਤੇ ਤੇ ਬੱਤੀ ਲੱਖ ਭਰਤੀ ਉਹਨਾਂ ਨੇ ਕਿੱਥੋਂ ਕਰਤੀ?
ਇਹ ਸਾਰਾ ਸਿਰਫ ਇੱਕ ਸ਼ਖਸ ਨੂੰ ਬਚਾਉਣ ਵਾਸਤੇ ਹੋ ਰਿਹਾ ਹੈ, ਸੁਖਬੀਰ ਸਿੰਘ ਬਾਦਲ ਨੂੰ। ਪਰ ਇਹ ਕਿੰਨੀ ਕੁ ਦੇਰ ਤੱਕ ਚੱਲੂਗਾ ਸਾਧ ਸੰਗਤ ਜੀ? ਹੁਣ ਕੌਮ ਸਮਝ ਹੀ ਗਈ ਹੈ, ਇਹ ਜੋ ਮਰਜ਼ੀ ਕਰ ਲੈਣ, ਹੁਣ ਕੌਮ ਇਹਨਾਂ ਦਾ ਸਾਥ ਨਹੀਂ ਦਊਗੀ। ਤਾਂ ਹੀ ਮੈਂ ਬੇਨਤੀ ਕਰਦਾ ਤੁਹਾਨੂੰ ਵੀ ਇਹ ਜੋ ਵੀ ਹੋ ਰਿਹਾ ਹੈ ਨਾ, ਪਿੰਡ ਪਿੰਡ ਇਹ ਸਾਰਾ ਆਪਾਂ ਪਿੰਡ ਦੀਆਂ ਸੰਗਤਾਂ ਨੂੰ ਸੱਥਾਂ 'ਚ ਸਮਝਾਈਏ ਲੋਕਾਂ ਨੂੰ ਵੀ ਇਹ ਸਿਰਫ ਮਤਲਬ ਅਕਾਲ ਤਖਤ ਸਾਹਿਬ ਨੂੰ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵਧੀਆ ਵਧੀਆ ਚੱਲਦੀ ਪਈ। ਨਹੀਂ ਨਹੀਂ, ਚੱਲਦੀ ਪਈ ਹੈ।
ਇਸ ਲਈ ਆਪਾਂ ਸਾਰੇ ਵੱਧ ਤੋਂ ਵੱਧ ਪਿੰਡਾਂ 'ਚ ਪ੍ਰਚਾਰ ਕਰੀਏ ਤੇ ਆਪਣੀ ਜਿਹੜੀ ਮੁਹਿੰਮ ਹੈ ਪਾਰਟੀ ਦੀ ਮੈਂਬਰਸ਼ਿਪ ਦੀ, ਉਹਨੂੰ ਹੋਰ ਤੇਜ਼ ਕਰੀਏ, ਲੋਕਾਂ ਨੂੰ, ਸੰਗਤ ਨੂੰ ਵੱਧ ਤੋਂ ਵੱਧ ਆਪਣੇ ਨਾਲ ਜੋੜੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪ ਸਭ ਦਾ ਖਿਮਾ ਦਾ ਜਾਚਕ ਹਾਂ, ਕੋਈ ਗੱਲ ਵੱਧ ਘੱਟ ਨਾ ਕਹਿ ਦਿੱਤੀ ਹੋਵੇ। ਬਾਕੀ ਮੈਂ ਸਾਰਿਆਂ ਨੂੰ ਜਾਣਦਾ ਹਾਂ, ਮੈਂ ਇਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਜਿੰਨੇ ਵੀ ਮੇਰੇ ਨਾਲ ਖੜੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਉਂਕਿ ਸਾਧ ਸੰਗਤ ਜੀ, ਮੈਂ ਨਾਂ ਲੈਣ ਲੱਗ ਗਿਆ ਤਾਂ ਬਹੁਤ ਲੰਮਾ ਸਮਾਂ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੈਣ ਬੀਬੀ ਸੰਦੀਪ ਕੌਰ, ਉਹ ਵੀ ਸਟੇਜ ਤੇ ਆ ਜਾਣ। ਤੇ ਹੁਣ ਇੱਕ ਬੇਨਤੀ ਆ ਸੰਗਤ ਦੇ ਚਰਨਾਂ ਵਿੱਚ ਵੀ ਆਪਾਂ ਨੇ ਹੁਣ ਬਾਪੂ ਤਰਸੇਮ ਸਿੰਘ ਜੀ ਨੇ ਸੰਬੋਧਨ ਕਰਨਾ ਹੈ ਤੇ ਉਸ ਤੋਂ ਬਾਅਦ ਅਰਦਾਸ ਹੋਣੀ ਹੈ ਹੁਕਮਨਾਮਾ।